ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਆਮ ਆਦਮੀ ਪਾਰਟੀ ਦੇ ਮੰਤਰੀ ਨੇ Harbhajan Singh ETO ਵੱਲੋਂ ਇੱਕ ਸਿਵਲ ਹਸਪਤਾਲ ਦੇ ਦਾ ਅਚਨਚੇਤ ਦੌਰਾ ਕੀਤਾ ਗਿਆ, ਜਿੱਥੇ ਉਹ ਇੱਕ ਫਾਈਲ ਨੂੰ ਹੱਥ 'ਚ ਫੜ ਕੇ ਭੜਕਦੇ ਹੋਏ ਦਿਖਾਈ ਦਿੱਤੇ ਡਾਕਟਰਾਂ ਦੇ ਉੱਤੇ। ਹਾਲਾਂਕਿ ਫਾਈਲ ਅਲਟਰਾਸਾਊਂਡ ਦੀ ਸੀ। ਉਹਨਾਂ ਕਿਹਾ ਕਿ ਪ੍ਰਾਈਵੇਟ ਇੱਕੋ ਲੈਬ ਤੋਂ ਕਿਉਂ ਅਲਟਰਾਸਾਊਂਡ ਕਰਾਇਆ ਜਾ ਰਿਹਾ, ਤਾਂ ਕਿ ਸਰਕਾਰ ਵੀ ਪੈਸੇ ਦਿੰਦੀ ਹੈ, ਤੁਸੀਂ ਲੋਕਾਂ ਦਾ ਕਿਉਂ ਕਰ ਰਹੇ ਹੋ? ਜਿਹਦੇ ਚੱਲਦਿਆਂ ਉਹਨਾਂ ਨੇ ਡਾਕਟਰਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਵੀ ਲੋਕਾਂ ਦੀ ਸਮੱਸਿਆ ਦਾ ਜਲਦ ਤੋਂ ਜਲਦ ਨਿਪਟਾਰਾ ਕੀਤਾ ਜਾਵੇ।
But I try to guide
ਨਹੀਂ ਨਹੀਂ, ਕਿਉਂ, ਕੀ ਲੋੜ ਆ ਖਰਚਣ ਦੀ? ਆਸ਼ਾ ਵਰਕਰ ਜਿਹੜੇ ਇਹਨਾਂ ਦੇ ਨਾਲ ਨੇ ਰਹੀ ਡਿਊਟੀ।
ਉਹਦੇ ਲਈ ਵੀ ਨਹੀਂ ਨਾ ਹੁੰਦੇ, ਕਈ ਵਾਰ ਕਹਿੰਦੇ ਕਿ ਅਸੀਂ ਉੱਥੇ ਨਹੀਂ ਜਾਣਾ, then I send to Civil Hospital, ਕਿਉਂਕਿ ਆਪਣਾ ਜਿਹੜਾ ਲੈਵਲ 2 ਆ, ਉਹ ਨਹੀਂ ਇੱਥੋਂ ਹੋ ਰਿਹਾ।
ਦੇਖੋ ਦੇਖੋ, ਸਾਡੇ ਕੋਲ 29 ਹਸਪੀਟਲ ਨੇ, ਅਸੀਂ ਉੱਥੇ ਫ੍ਰੀ ਕਰ ਰਹੇ ਹਾਂ। 200 ਰੁਪਇਆ ਵੀ ਜਿਹੜਾ ਲੱਗਦਾ, ਉਹ ਸਰਕਾਰ ਪੇ ਕਰ ਰਹੀ ਹੈ। Bhagwant Mann ਦੀ ਸਰਕਾਰ ਪੇ ਕਰ ਰਹੀ ਹੈ ਪੈਸੇ। ਆਪਾਂ ਕਿਉਂ 200 ਰੁਪਇਆ ਆਪਾਂ
ਸਰਕਾਰੀ ਵਾਲੀ ਸਾਰੀ ਤੁਸੀਂ ਵੇਖ ਲਓ, ਅਲਟਰਾਸਾਊਂਡ ਸਾਰੇ ਦੇ ਹੱਥ ਵਿੱਚ ਕੋਈ ਵੀ ਹੈਗੀ ਸਰਕਾਰੀ ਵਾਲੀ?
ਹਾਂ, ਲਿਆਓ ਜੀ ਤੁਸੀਂ। ਤੁਹਾਡਾ ਅਲਟਰਾਸਾਊਂਡ ਕਿੱਥੋਂ ਹੋਇਆ ਜੀ? ਕਿੱਥੋਂ ਹੋਇਆ? Golden gate. Golden gate ਫਿਰ ਅਗੇਨ ਇਹ ਕੀ ਗੱਲ ਜੀ?
ਨੀਅਰੈਸਟ। ਸਰ, ਅਸੀਂ ਆਸ਼ਾਸ ਨੂੰ ਬੁਲਾ ਕੇ ਦੁਬਾਰਾ ਉਹ ਕਰ
This is very serious, very serious. ਇਹ ਕਿਉਂ, ਇਸ ਤਰ੍ਹਾਂ ਕਿਉਂ ਹੋ ਰਿਹਾ?
ਸਰ, ਐਕਚੁਅਲੀ ਜੈਨ ਹਸਪੀਟਲ ਪੇਸ਼ੈਂਟ ਜਾਂਦਾ ਨਹੀਂ ਹੈ, ਜਾਂਦਾ ਪ੍ਰਾਈਵੇਟ, ਉਹਨਾਂ ਦਾ ਸੈਟਅਪ ਹੈ ਨਾ।
ਤੁਸੀਂ ਕਿੱਥੋਂ ਕਰਾਇਆ ਜੀ? Golden gate.
ਸਾਰੀਆਂ ਪਈਆਂ।
ਕਹਿੰਦੇ ਹੋਣਗੇ ਸਰ।
ਹੋਰ ਜੀ ਕੋਈ ਲਿਆਓ। ਹੋਰ ਗੋਲਡਨ ਗੇਟ ਕਿਹੜੇ ਜਾ ਰਹੇ ਨੇ?
ਸਾਰਾ ਵਿੱਚ ਸਾਰੀਆਂ ਪਈਆਂ।
ਜਿੰਨੇ ਨੀਅਰੈਸਟ ਆ, ਸਾਰੇ ਉੱਥੇ ਹੀ ਜਾ ਰਹੇ ਆ।
ਇਹ ਤੇ ਫਿਰ
ਸਰ, ਇੱਕ ਹੋਰ 8 ਤਰੀਕ ਨੂੰ ਹੋਣੀ, ਉਹ 3000 ਰੁਪਏ ਦੀ ਗਈ ਉਹਨਾਂ ਨੇ ਨਵੀਂ ਅਪਾਇੰਟਮੈਂਟ।
ਉਹਦੇ ਲੈਵਲ 2 ਚਲੋ ਨਹੀਂ, ਜਿਹੜੀ ਚੀਜ਼ ਹੈਗੀ ਆ ਸਰਕਾਰ ਦੀ, ਜਿਹੜੀ ਸਰਕਾਰ ਫ੍ਰੀ ਦੇ ਰਹੀ ਆ, ਉਹ ਤੇ ਫ੍ਰੀ ਲਈਏ। ਉਹ ਤੇ ਫ੍ਰੀ ਲਈਏ ਨਾ ਆਪਾਂ, ਉਹਦੇ ਕਿਉਂ ਪੈਸੇ ਦਈਏ ਹਜ਼ਾਰ ਹਜ਼ਾਰ ਰੁਪਏ? ਹੁਣ ਉਹ ਜੀ ਇੱਥੇ ਤੇ ਫਿਰ ਇਹ ਗੱਲ ਠੀਕ ਆ। ਫਿਰ everybody is going to this Golden City. ਤੇ ਗੋਲਡਨ ਸਿਟੀ ਦਾ ਹੀ ਕਿਉਂ ਇਹ ਸਾਰੇ ਪੇਸ਼ੈਂਟ?
ਸਰ, ਨੇੜੇ ਹੀ ਆ ਨਾ, ਹੋਰ ਕੁਛ ਵੀ ਨੇੜੇ ਨਹੀਂ ਹੈ।
ਨਹੀਂ, ਇਹ ਦੇਖੋ ਕਿੰਨੇ ਆ, ਇਹਨਾਂ ਨੂੰ ਦੱਸੋ।
ਸਾਰੇ ਸ਼ਹਿਰ 'ਚ।
ਜੈਨ ਕਿੰਨਾ ਦੂਰ ਹੈ ਇੱਥੋਂ?
ਸਰ, ਜੈਨ ਟੋਲ ਕ੍ਰਾਸ ਕਰਕੇ ਆ ਨਾ ਜਿਹੜਾ, ਬਸ ਉਹ।
ਆ ਜੈਨ ਹਸਪੀਟਲ ਆ। ਤੁਸੀਂ ਆ ਫਤਿਹਪੁਰ ਰਾਜਪੂਤਾਂ, ਕਈ ਲੋਕ, ਤੁਸੀਂ ਕਿੱਥੋਂ ਆਉਂਦੇ ਹੋ?
ਅਸੀਂ ਅਗਰ ਦੂਜੀ ਤੋਂ ਹੀ ਛੋਟੇ ਚੀਤੇ।
ਹਾਂ, ਦੇਖੋ, ਆ ਲਿਸਟ ਲੱਗੀ ਆ, ਇਹਦੇ ਤੋਂ ਕਿਸੇ ਵੀ ਹਸਪੀਟਲ ਦੇ ਵਿੱਚ ਚਲੇ ਜਾਓ, ਇੱਥੋਂ ਸਲਿੱਪ ਲੈ ਜਾਓ, ਪਿੰਕ ਪੀਲੇ ਪਿੰਕ ਸਲਿੱਪ ਮਿਲਦੀ ਹੈ ਇੱਕ, ਉਹ ਲੈ ਜਾਓ। ਉੱਥੇ ਜਾ ਕੇ 200 ਰੁਪਇਆ ਲੱਗਦਾ, ਉਹ ਵੀ ਤੁਸੀਂ ਨਹੀਂ ਦੇਣਾ। ਉਹ ਤੁਸੀਂ ਸਲਿੱਪ ਲੈ ਕੇ ਜਾਓ, ਤੁਹਾਡਾ ਫ੍ਰੀ ਅਲਟਰਾਸਾਊਂਡ ਹੋਣਾ। ਠੀਕ ਆ, ਸਾਰਿਆਂ ਨੂੰ ਸਮਝਾਓ।
ਐਂਡ ਇੱਕ ਮੈਨੂੰ ਲਿਸਟ ਦਿਓ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੇ ਔਰ ਇਹ 2-6 ਮਹੀਨੇ ਤੋਂ ਦੇ ਦਿਓ ਕਿ ਕਿੰਨੇ ਅਲਟਰਾਸਾਊਂਡ ਹੋਏ ਨੇ ਗਾਇਨੀ ਦੇ, ਕਿੰਨੇ ਸਾਡੇ ਇਹਨਾਂ ਹਸਪੀਟਲਸ ਦੇ ਵਿੱਚੋਂ ਹੋਏ ਨੇ ਤੇ ਕਿੰਨੇ ਬਾਹਰੋਂ ਹੋਏ ਨੇ। ਇਹ ਮੈਨੂੰ ਇਹ ਲਿਸਟ ਬਣਾ ਕੇ ਦਿਓ। ਆ ਲਓ ਜੀ, ਤੁਸੀਂ ਗਾਈਡ ਕਰੋ ਜੀ, ਕੋਈ ਪੈਸਾ ਨਹੀਂ ਲੱਗਦਾ ਇਹਦਾ। ਤੁਸੀਂ ਐਵੇਂ ਹਜ਼ਾਰ ਹਜ਼ਾਰ ਰੁਪਇਆ ਖਰਚ ਕਰੀ ਜਾ ਰਹੇ ਹੋ। ਹਾਂ, ਉਹ ਵੀ ਆਲੇ ਦੇਖੋ, ਜਿਹੜੇ ਮਰਜ਼ੀ ਹਸਪੀਟਲ 'ਚ ਚਲੇ ਜਾਓ, ਜਿਹੜੇ ਮਰਜ਼ੀ ਹਸਪੀਟਲ 'ਚ ਚਲੇ ਜਾਓ, ਜਾ ਕੇ ਅਲਟਰਾਸਾਊਂਡ ਕਰਾਉਣ ਵਾਸਤੇ ਤੁਹਾਡਾ ਕੋਈ ਪੈਸਾ ਨਹੀਂ ਲੱਗੂਗਾ। ਤਾਂ ਹੀ ਤੇ ਇੱਥੇ ਆਪਾਂ ਆਉਣੇ ਕਿਉਂ ਆ ਕਿ ਸਾਡਾ ਵਧੀਆ ਇਲਾਜ ਹੋਵੇ ਤੇ ਇਲਾਜ ਮੁਫਤ ਹੋਵੇ, ਇਹੀ ਗੱਲ ਆ ਨਾ। ਤੇ ਜੇ ਆਪਾਂ ਫੇਰ ਜਾ ਕੇ ਪ੍ਰਾਈਵੇਟ 'ਚ ਹਜ਼ਾਰ ਹਜ਼ਾਰ ਰੁਪਇਆ ਦੇਣਾ ਤੇ ਫੇਰ ਤੇ ਕੋਈ ਫਾਇਦਾ ਨਾ ਹੋਇਆ ਸਾਨੂੰ। ਅਸੀਂ ਆਹ ਲਿਸਟ ਕਿਉਂ ਲਗਾਈ ਹੋਈ ਆ? ਇਸੇ ਕਰਕੇ ਇੱਥੇ ਵੱਡਾ ਕਰਕੇ ਲਿਖਾਓ ਜੀ, ਅਲਟਰਾਸਾਊਂਡ ਕਰਾਉਣ ਤੇ ਮੁਫਤ ਜਿਹੜੀ ਆ ਸਹਾਇਤਾ ਇਹਨਾਂ ਹਸਪਤਾਲਾਂ ਦੇ ਵਿੱਚ ਜਿਹੜੀ ਆ ਉਹ ਮਿਲਦੀ। ਵੱਡਾ ਕਰਕੇ ਲਿਖਾਓ, ਸਾਰੇ ਇਹਨੂੰ ਪੜ੍ਹ ਸਕਣ।
ਹਾਲਾਂਕਿ ਕੁਝ ਦਿਨ ਪਹਿਲਾਂ ਹੀ ਤੁਹਾਨੂੰ ਪਤਾ ਹੀ ਹੈ, ਰਜਿੰਦਰਾ ਹਸਪਤਾਲ ਪਟਿਆਲੇ ਦਾ ਇੱਕ ਵੱਡਾ ਹਸਪਤਾਲ ਆ, ਉੱਥੇ ਇੱਕ ਘਟਨਾ ਵਾਪਰੀ ਸੀ। ਡਾਕਟਰ ਬਲਵੀਰ ਜੋ ਕਿ ਸਿਹਤ ਮੰਤਰੀ ਨੇ, ਉਹਨਾਂ ਵੱਲੋਂ ਉੱਥੇ ਜਾ ਕੇ ਨਿਰੀਖਣ ਕੀਤਾ ਗਿਆ, ਬਰੀਕੀ ਦੇ ਨਾਲ ਜਾਂਚ ਕੀਤੀ ਗਈ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਐਮਐਲਏ ਨੇ ਸਮੇਂ-ਸਮੇਂ ਸਿਰ ਜਾ ਕੇ ਉਹ ਲੋਕਾਂ ਦੀਆਂ ਸਮੱਸਿਆਵਾਂ ਸਰਕਾਰੀ ਅਦਾਰਿਆਂ ਵਿੱਚ ਆ ਕੇ ਸੁਣਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।